ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫਿਰ ਤੋਂ ਫਿਰ ਮੋਰਿੰਗੇ ਦੀ ਇੱਕ ਵਾਰ ਚਰਚਾ ਕਰਾਂਗੇ ਕਿ ਇਹਨੂੰ ਸੁਪਰ ਫੂਡ ਕਿਉਂ ਕਿਹਾ ਜਾਂਦਾ। ਬਹੁਤ ਸਾਰੇ ਜਿਹੜੇ ਰਿਸਰਚ ਆਰਟੀਕਲ ਪਬਲਿਸ਼ ਹੋਏ ਆ, ਉਹਨਾਂ ਨੂੰ power house of vitamins, minerals and amino acid ਦਾ ਕਿਹਾ। ਇੱਕ ਸਟੱਡੀ ਨੇ ਇਹ ਕਿਹਾ, National Institute of Nutrition in Hyderabad ਨੇ ਉੱਥੇ ਰਿਸਰਚ ਹੋਈ, ਉਹ ਕਹਿੰਦੇ ਵੀ ਇਹਦੇ ਵਿੱਚ 7 ਟਾਈਮਜ਼ ਮੋਰ ਵਿਟਾਮਿਨ ਆ ਮਤਲਬ ਔਰੰਜਸ ਤੋਂ, ਉਸ ਤੋਂ ਬਾਅਦ 15 ਟਾਈਮ ਮੋਰ ਪੋਟਾਸ਼ੀਅਮ ਆ ਕੇਲੇ ਤੋਂ, 10 ਟਾਈਮ ਮੋਰ ਵਿਟਾਮਿਨ ਏ ਆ ਗਾਜਰਾਂ ਤੋਂ, 25 ਟਾਈਮ ਮੋਰ ਆਇਰਨ ਆ then spinach, ਜਿਹੜੀ ਪਾਲਕ, ਉਹ ਤੋਂ ਜ਼ਿਆਦਾ ਹੈਗਾ, 17 ਟਾਈਮ ਮੋਰ ਕੈਲਸ਼ੀਅਮ then milk ਤੋਂ ਜ਼ਿਆਦਾ ਕੈਲਸ਼ੀਅਮ ਆ ਤੇ 9 ਟਾਈਮਜ਼ ਮੋਰ ਪ੍ਰੋਟੀਨ then ਦਹੀਂ ਤੋਂ ਮਤਲਬ ਕਹਿੰਦਾ ਕਿਹਾ ਜਾਂਦਾ ਹੈਗਾ। ਤਾਂ ਇਹਨੂੰ ਮਦਰਜ਼ ਬੈਸਟ ਫਰੈਂਡ ਟਰੀ ਬੋਲਦੇ ਆ ਤੇ ਮਦਰਜ਼ ਮਿਲਕ ਟਰੀ ਬੋਲਦੇ ਤੇ ਮਿਰਾਕਲ ਟਰੀ ਬੋਲ ਦਿੰਦੇ ਆ, ਵੰਡਰ ਟਰੀ ਬੋਲ ਦਿੰਦੇ ਇਹਨੂੰ, ਕਿਉਂਕਿ ਇਹਦੀ ਵੈਲਿਊ, ਗੁਣਕਾਰੀ ਬਹੁਤ ਜ਼ਿਆਦਾ ਹੈਗਾ। ਲੇਡੀਜ਼ ਦੇ ਬੱਚਾ ਹੋਣ ਵਾਲਾ, ਉਹ ਜੇ ਪੱਤਿਆਂ ਨੂੰ ਖਾਊਗੀ ਤਾਂ ਉਹਦਾ ਮਿਲਕ ਪ੍ਰੋਡਕਸ਼ਨ ਵੀ ਜਿਹੜੇ ਬੱਚਾ ਹੋਣ ਤੋਂ ਬਾਅਦ ਇਨਕਰੀਜ਼ ਹੁੰਦੀ ਹੈ, ਅਨੀਮੀਆ ਨਹੀਂ ਰਹਿੰਦਾ ਬੱਚੇ ਨੂੰ। ਉਹਦੇ ਫੁੱਲਾਂ ਨੂੰ ਕੁਕਿੰਗ ਲਈ ਵਰਤਿਆ ਜਾਂਦਾ, ਸਬਜ਼ੀ ਬਣਾ ਲੈਂਦੀ ਲੋਕ ਬਣਾਉਂਦੇ ਆ ਜੀ। ਪੱਤਿਆਂ ਨੂੰ ਪੇਸਟ ਬਣਾ ਕੇ ਸਕਿਨ ਉੱਤੇ ਲਾਇਆ ਜਾਂਦਾ ਤੇ ਕਿਸੇ ਸਵੈਲਿੰਗ ਹੈਗੀ, ਕਿਸੇ ਨੂੰ ਪੇਨ ਹੈਗਾ, ਉਹ ਦੂਰ ਕਰਦਾ ਹੈਗਾ। ਜਿਹੜਾ ਆਇਲ ਨਿਕਲਦਾ ਬੀਜਾਂ ਤੋਂ, ਸੋਪ ਮੇਕਿੰਗ ਵਾਸਤੇ, ਕਾਸਮੈਟਿਕ ਤੇ ਪਰਫਿਊਮ ਇੰਡਸਟਰੀ 'ਚ ਵਰਤਿਆ ਜਾਂਦਾ ਹੈਗਾ। ਤੇ ਇਹ ਜਿਹੜੀ ਇੱਕ ਬੁੱਕ ਲਿਖੀ ਹੈ, ਐਡੀਬਲ ਲੀਵਸ ਆਫ ਟ੍ਰੋਪਿਕਸ ਲਿਖੀ ਆ, ਬਾਈ ਫਰੈਂਕ ਮਾਰਟਿਨ ਨੇ ਲਿਖਿਆ ਇਸ ਕਿਤਾਬ ਨੂੰ। ਉਹ ਕਹਿੰਦਾ ਮੋਰਿੰਗਾ ਜਿਹੜਾ ਹੈਗਾ, ਉਹਦੇ ਵਿੱਚ ਸਲਫਰ ਕੰਟੇਨਿੰਗ ਅਮਾਈਨੋ ਐਸਿਡਸ ਪਾਏ ਜਾਂਦੇ ਆ, ਮਿਥਿਓਨਿਨ ਤੇ ਸਿਸਟੀਨ। ਇਸ ਕਰਕੇ ਇਹ powerhouse ਬੋਲਿਆ ਜਾਂਦਾ ਮਿਨਰਲਸ ਦਾ, ਵਿਟਾਮਿਨਸ ਦਾ ਤੇ ਹੋਰ ਜਿਹੜੇ ਹੈਗੇ ਤੱਤ ਹੈਗੇ ਆ। ਇਸ ਲਈ ਇਹਨੂੰ ਸੁਪਰ ਫੂਡ ਕਹਿਣਾ ਕੋਈ ਗਲਤ ਗੱਲ ਨਹੀਂ ਹੈਗੀ।